ਬਣਾ ਬਣਾ ਦੇਖਾ ਸਾਰਾ ਦਿਨ ਵੇਲੀ ਕਰ ਕਰ ਮਾਤੇ ਸਟਫਿੰਗ ਰੋਟੀ ਬਣਾਉਣੀ ਹੈ ਅੱਜ ਤਾਂ ਬਣਾ ਬਣਾ ਪਾਪਾ ਨੇ ਬਣਾ ਕੇ ਦੇਣੀ ਕਹਿੰਦੇ ਨਾ ਤੀ ਲਾਡਲੀ ਆ ਮੇਰੀ ਇਹਨੂੰ ਕੋਈ ਕੰਮ ਨਹੀਂ ਕਰਾਉਣਾ ਮੈਂ ਦੇਖਾਂ ਜਿਹੜਾ ਕੰਮ ਨਹੀਂ ਕਰਾਉਣਾ ਤੇ ਕਰ ਕਰ ਇਹ ਤੇ ਪਾਠ ਮਣੀ ਸੰਨੀ ਰੱਟੀ ਗੰਨੀ ਹਾਂ ਇਹਨੂੰ ਵੇਲ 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 ਕਿ ਵੇਲ ਲੈ ਇਹ ਆ ਵੇਲ ਵੇਲ ਜੁੜ ਗਈ ਐਸਾ ਐਸਾ ਫਾੜੋ ਫਾੜੀ

ਤੇਰੇ ਜਿੱਡੀਆਂ ਕੁੜੀਆਂ ਨੌਵੀਂ ਚ ਹੋ ਗਈ ਪੜ੍ਹਾਈ ਨਹੀਂ ਤੇ ਇਹੀ ਤੇ ਕਰਨਾ ਕੋਈ ਤਾਂ ਕੰਮ ਕਰ ਕਰਦੇ ਆ ਨਾ ਕੰਮ ਆ ਜਾ ਕਿਹੜਾ ਟੀਵੀ ਦੇਖਣਾ ਲੈ ਫੋਨ ਮੋਬਾਈਲ ਦੇਖਣਾ ਲੈ ਜਾਂ ਥੱਪੜ ਪਰ ਆਹ ਮਾਂ ਆਈ ਤੋ ਇਹ ਬਣਾਣੀ ਹੈ ਬੜੇ ਸੋਹਣੇ ਰੋਟੀ ਬਣ ਗਈ ਤੇ ਜੋੜਨੀ ਹੈ ਇਹਨੂੰ ਦੂਜਾ ਆਟਾ ਲੈ ਹਾਂ ਕਹਿਣੀ ਜਿਹੜਾ ਰੋਟਾ ਪਰ ਆਹ ਬਣਾ ਬਣਾ ਦੇਖਾ ਵੇ ਤੇਰੇ ਹੱਥ ਦੀ ਖਾਣੀ ਪਾਪਾ ਨੇ ਪਾਪਾ ਪਾਪਾ ਵਾਲੀ ਦੇਖਣਾ ਸੀ ਇਹੀ ਖਾਤੂ ਹੀ ਬਣਾਣੀ ਐ ਬਣਾ ਬਣਾ ਬਣ ਤਾਂ ਗਈ ਹਾਂ ਹਾਂ ਆ ਆ ਵੇ ਨੂੰ ਵਗਾੜਿਆ ਹੋਇਆ ਨਾ ਸੁਦਾਜੀ ਤੁਸੀਂ ਮੈਂ ਕਿਹ ਦੇਖਾਂ ਕਿੰਨਾ ਕਲਾੜ ਲੜਾਉਂਦੇ ਆ ਆ ਲਾੜ ਦਾ ਨਤੀਜਾ ਆ ਆ ਦੇਖ ਆ ਲਾੜ ਦਾ ਨਤੀਜਾ ਅਗਲੇ ਘਰ ਇਹਨੇ ਜਾ ਕੇ ਕੀ ਕਰਨਾ ਲੋਨ ਵਾਲੇ ਬੜੀ ਉਮਰ ਪਈਆਂ ਰੋਟੀਆਂ ਬਣਾਉਣ ਦੀ ਸਿੱਖ ਲੂਗੀ ਨਹੀਂ ਸਿੱਖ ਲੂਗੀ ਕੀ ਆ ਆ ਦੇਖ ਲੋ ਆ ਜੀ ਕਰਨਾ ਆ ਇਹ ਹੁਣ ਤੁਸੀਂ ਖਾਣੀ ਐ ਇਹ ਕੰਮ ਹੁੰਦਾ ਮਾਵਾਂ ਦਾ ਚਲ ਤੁਸੀਂ ਆ ਗਈ ਆ ਨੰਦੋ ਹੋ ਨੰਦ ਮੇਰੀ ਬੋਟੀ ਕਿੱਥੇ ਦੀ ਦਾ ਬਾਹਰ ਐ ਹਾਂ ਚਲ ਹੁਣ ਇਹ ਹੁਣ ਤੁਸੀਂ ਖਾਣੀ ਐ ਚਲ ਮੈਂ ਖਾ ਲੂੰਗਾ ਨੀ ਧੀਰਾਣੀ ਨਾ ਸ਼ੁਰੂ ਕੀਤੀ ਐ ਜੇ ਮੈਂ ਖਾਣੀ ਆਪਾਂ ਅੱਜ ਤੁਹਾਨੂੰ ਹੀ ਬਣਾ ਕੇ ਦੇਣੀ ਆ ਹਾਂ ਚਲ ਅੱਜ ਜਨਰ ਦੇ ਅਸੀਂ ਰੋਟੀ ਸਾਗ ਦੇਖਦੇ ਆ ਹੋਰ ਮੈਨੂੰ ਤਾਂ ਖਾਣੇ ਮੈਂ ਤਾਂ ਦੋ ਜਾਣੀਆਂ ਹੋ ਜਾਣਗੇ ਰੋਟੀ ਬਣਾਉਣ ਵਾਲੀਆਂ ਮੈਨੂੰ ਕੰਮ